ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਕਰੀਨ ਤੇ WhatsApp number ਅੱਠ ਨੌਂ ਛੇ ਅੱਠ ਇੱਕ ਚਾਰ ਚਾਰ ਦੋ ਸੱਤ ਤਿੰਨ ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇੱਕ ਆਪ ਜੀ ਨੂੰ ਬੇਨਤੀ ਕਰ ਦਈਏ, ਐਡ ਭੇਜਣ ਤੋਂ ਪਹਿਲਾਂ ਚੰਗੀ ਤਰ੍ਹਾਂ ਜ਼ਰੂਰ ਪੜ੍ਹ ਲਿਆ ਕਰੋ। ਕਈ ਵਾਰੀ ਅਧੂਰੇ ਭੇ ਵੇਰਵੇ ਭੇਜੇ ਜਾਂਦੇ ਹਨ ਅਤੇ ਕਈ ਵਾਰੀ ਇਸ ਤਰ੍ਹਾਂ ਹੁੰਦਾ, ਬਾਇਓਡਾਟਾ ਵਾਲੀ ਲਾਈਨ ਰਿਕੁਆਇਰਮੈਂਟ ਵਿੱਚ ਲਿਖੀ ਜਾਂਦੀ ਆ, ਜਿਸ ਨਾਲ ਐਡ ਦੇ ਮੀਨਿੰਗ ਬਿਲਕੁਲ ਬਦਲ ਜਾਂਦੇ ਨੇ। ਇਸ ਲਈ ਬਹੁਤ ਸਤਿਕਾਰ ਨਾਲ ਆਪ ਨੂੰ ਬੇਨਤੀ ਕੀਤੀ ਜਾਂਦੀ ਵੀ ਐਡ ਨੂੰ ਇੱਕ ਦੋ ਵਾਰੀ ਜ਼ਰੂਰ ਪੜ੍ਹ ਕੇ ਭੇਜਿਆ ਕਰੋ, ਤਾਂ ਜੋ ਗਲਤੀ ਨਾ ਹੋ ਸਕੇ। ਇਸ ਚੈਨਲ 'ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਨੂੰ ਐਡ ਲਾਈ ਜਾਂਦੀ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਇਹ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਦਸ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌ ਇੰਚ ਕੱਦ ਬੇਟੇ ਦਾ, ਗੁਰਦਾਸਪੁਰ ਨਾਲ ਸੰਬੰਧ ਰੱਖਦੇ ਨੇ। BTech and master in automation robotics from Canada, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਪੀ ਆਰ ਕੈਨੇਡਾ ਨੇ ਇਹ। ਫਾਦਰ ਸਾਹਿਬ ਇਹਨਾਂ ਦੇ ਗੌਰਮੈਂਟ ਜੋਬ ਤੋਂ ਰਿਟਾਇਰ ਨੇ। ਇੱਕ ਭਰਾ, ਉਹ ਵੀ ਕੈਨੇਡਾ। ਚਾਰ ਏਕੜ ਇਹਨਾਂ ਕੋਲ ਵਾਹੀਯੋਗ ਜ਼ਮੀਨ ਆ, ਅਜੇ ਕੁਝ ਅਰਬਨ ਪ੍ਰਾਪਰਟੀ ਵੀ ਇਹਨਾਂ ਕੋਲ ਹੈਗੀ ਆ। ਇਹਨਾਂ ਦੀ ਨੀਡਸ ਕੀ ਆ? Wanted educated and beautiful girl. Screen 'ਤੇ ਨੰਬਰ ਚੱਲ ਰਿਹਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਇੰਡੀਆ ਤੋਂ ਆ। ਨਾਮ ਸਿੰਘ, ਜੱਟ ਸਿੱਖ ਲੜਕਾ, ਖੈਰਾ ਗੋਤ, ਮਾਨਸਾ ਏਰੀਆ, ਨੌ ਨੌ ਸਤਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਆ ਲੜਕੇ ਦਾ, ਬੀ ਏ ਕੁਆਲੀਫਿਕੇਸ਼ਨ ਆ। ਭੈਣ ਵਿਆਹੀ ਹੋਈ ਆ, ਜ਼ਮੀਨ ਵੀਹ ਕਿੱਲੇ ਆ, ਦੋ ਭਰਾ ਨੇ। ਇਹਨਾਂ ਦੀ ਇੱਛਾ ਕੀ ਆ? ਕਹਿੰਦੇ ਕੁੜੀ ਇਕੱਲੀ ਹੋਵੇ, ਕੁੜੀ ਨੂੰ ਘੱਟੋ ਘੱਟ ਉਹ ਕਹਿੰਦੇ ਪੰਜ ਤੋਂ ਦਸ ਏਕੜ ਜ਼ਮੀਨ ਆਉਂਦੀ ਹੋਵੇ, ਨਰਮ ਸੁਭਾਅ ਦੀ ਹੋਵੇ। ਇਹਨਾਂ ਦੀ ਨੀਡਸ ਆ ਜੀ। ਇਹਨਾਂ ਦੇ ਵੀ ਸਕਰੀਨ 'ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਨਾਮ ਸਿੰਘ, ਸੈਣੀ ਸਿੱਖ ਲੜਕਾ, ਇਹ ਲੜਕਾ ਵੈਸ਼ਨੂੰ ਆ ਜੀ, ਟਾਂਡਾ ਹੁਸ਼ਿਆਰਪੁਰ ਤੋਂ। ਪੱਚੀ ਤਿੰਨ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌ ਇੰਚ ਕੱਦ ਆ ਬੇਟੇ ਦਾ। ਇਹ ਆਰਮੀ ਵਿੱਚ ਸਰਵਿਸ ਕਰਦੇ ਨੇ। ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਕਿਸੇ ਵੀ ਅੱਪਰ ਕਾਸਟ ਤੋਂ ਹੋ ਸਕਦੀ ਆ।
ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਲੜਕਾ ਆਰਮੀ ਦੇ ਵਿੱਚ ਸਰਵਿਸ ਕਰ ਰਿਹਾ ਜੀ। ਅਗਲਾ ਰਿਸ਼ਤਾ ਨੋਟ ਕਰੋ। ਇੰਡੀਆ ਤੋਂ ਅਗਰਵਾਲ ਹਿੰਦੂ ਲੜਕੀ, ਮੰਗਲੀਕ, ਸੰਗਰੂਰ ਏਰੀਆ, ਦਸ ਪਚਾਸੀ ਡੇਟ ਆਫ ਬਰਥ। ਇਹ ਬੇਟੀ ਡਾਈਵੋਰਸੀ ਆ। ਚਾਰ ਫੁੱਟ ਦਸ ਇੰਚ ਇਹਨਾਂ ਦਾ ਕੱਦ ਆ ਜੀ। ਸਿੰਗਲ ਫੈਮਿਲੀ ਦੇ ਵਧੀਆ ਬਿਜ਼ਨਸਮੈਨ ਵਾਲੇ ਅਗਰਵਾਲ ਹੀ ਸੰਪਰਕ ਕਰਨ। ਸਿੰਗਲਾ ਫੈਮਿਲੀ ਵਾਲੇ ਵਧੀਆ ਪਰਿਵਾਰ ਜੋ ਅਗਰਵਾਲ ਹੋਣ, ਉਹੀ ਸੰਪਰਕ ਕਰਨ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਨੋਟ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਕੈਨੇਡਾ ਤੋਂ ਆ। ਨਾਮ ਸਿੰਘ, ਜੱਟ ਸਿੱਖ ਲੜਕਾ, ਰੰਧਾਵਾ ਗੋਤ, ਤਰਨਤਾਰਨ ਸਾਹਿਬ ਏਰੀਆ, ਤੀਹ ਛੇ ਦੋ ਹਜ਼ਾਰ ਡੇਟ ਆਫ ਬਰਥ, ਛੇ ਫੁੱਟ ਕੱਦ ਆ ਬੇਟੇ ਦਾ, ਦਸ ਪਲੱਸ ਟੂ ਨਾਨ ਮੈਡੀਕਲ ਅਤੇ diploma computer network technician, Canada ਤੋਂ, ਬਰੈਂਪਟਨ ਕੈਨੇਡਾ ਵਿਖੇ ਰਹਿ ਰਹੇ ਨੇ। ਫਾਦਰ ਸਾਹਿਬ ਇਹਨਾਂ ਦੇ ਗੌਰਮੈਂਟ ਇੰਪਲਾਈ ਨੇ। ਇਹਨਾਂ ਦੇ ਭੈਣ ਜੀ M B B S doctor ਨੇ। ਪੰਦਰਾਂ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ ਅਤੇ ਕੁਝ ਸ਼ਹਿਰੀ ਪ੍ਰਾਪਰਟੀ ਵੀ ਆ। ਇਹਨਾਂ ਦੀ ਨੀਡਸ ਕੀ ਆ? ਲੜਕੀ ਦਾ ਜਨਮ ਦੋ ਹਜ਼ਾਰ ਤੋਂ ਬਾਅਦ ਦਾ ਹੋਵੇ, ਕੱਦ ਪੰਜ ਫੁੱਟ ਸੱਤ ਇੰਚ ਹੋਵੇ, ਪੀ ਆਰ ਕੈਨੇਡਾ ਹੋਵੇ। ਇਹਨਾਂ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਨੰਬਰ ਚੱਲ ਰਿਹਾ ਜੀ ਸਕਰੀਨ ਤੇ। ਅਗਲਾ ਰਿਸ਼ਤਾ ਇੰਡੀਆ ਤੋਂ। ਨਾਮ ਸਿੰਘ, ਜੱਟ ਸਿੱਖ ਲੜਕਾ, ਹਰੀਕੇ ਗੋਤ, ਸੰਗਰੂਰ ਸ਼ਹਿਰ, ਸਤਾਈ ਸੱਤ ਤਰਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਆ ਬੇਟੇ ਦਾ। ਇਹ ਗ੍ਰੈਜੂਏਟ ਨੇ। ਆਪਣਾ ਬਿਜ਼ਨਸ ਆ ਜੀ ਇਹਨਾਂ ਦਾ ਚੰਡੀਗੜ੍ਹ ਦੇ ਵਿੱਚ, ਵਧੀਆ ਆਮਦਨ ਆ। ਭਰਾ ਇਹਨਾਂ ਦਾ ਕੈਨੇਡਾ ਪੀ ਆਰ ਆ। ਫਾਦਰ ਸਾਹਿਬ ਇਹਨਾਂ ਦੇ ਬਤੌਰ teacher, B S C B Ed teacher ਨੇ, ਉਹ ਜੋਬ ਕਰ ਰਹੇ ਨੇ। ਮਦਰ ਇਹਨਾਂ ਦੇ ਐਜ ਏ ਸੁਪਰਡੈਂਟ ਰਿਟਾਇਰ ਹੋਏ ਨੇ। ਪੰਜ ਏਕੜ ਕੋਲ ਇਹਨਾਂ ਕੋਲ ਪ੍ਰਾਪਰਟੀ ਆ ਅਤੇ ਵਧੀਆ ਸ਼ਹਿਰੀ ਪ੍ਰਾਪਰਟੀ ਆ। ਵਧੀਆ ਵੈਲ ਸੈਟਲਡ ਫੈਮਿਲੀ ਆ। Neat, educated, beautiful, tall girl, upper caste welcome, ਇਹਨਾਂ ਦੀ ਇੱਛਾ ਜੀ। ਅਗਲਾ ਰਿਸ਼ਤਾ ਨੋਟ ਕਰੋ। ਲੜਕੀ ਪੜ੍ਹੀ ਲਿਖੀ ਹੋਵੇ, ਸੁੰਦਰ ਹੋਵੇ, ਅਪਰ ਕਾਸਟ ਕਿਸੇ ਤੋਂ ਵੀ ਉਹਦੀ, ਖੱਤਰੀ, ਬ੍ਰਾਹਮਣ, ਜੱਟ ਸਿੱਖ ਕੋਈ ਵੀ ਹੋ ਸਕਦੀ ਆ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ।
ਮੋਹਿਤ ਸ਼ਰਮਾ ਬॉय, ਇੰਡੀਆ ਤੋਂ ਲੜਕਾ ਜੀ ਇਹ ਮੋਹਿਤ ਸ਼ਰਮਾ ਲੜਕਾ, ਮੰਡੀ ਗੋਬਿੰਦਗੜ੍ਹ ਤੋਂ। ਇਹ ਤਲਾਕਸ਼ੁਦਾ ਨੇ, ਕੋਈ ਬੱਚਾ ਨਹੀਂ। ਸਤਾਈ ਸੱਤ ਇਕਾਨਵੇਂ, ਨੌ ਵੱਜ ਕੇ ਬਾਈ ਮਿੰਟ ਤੇ ਸ਼ਾਮ ਦਾ ਜਨਮ ਹੈ ਜੀ। ਪੰਜ ਫੁੱਟ ਸੱਤ ਇੰਚ ਕੱਦ ਆ, ਦਸ ਪਲੱਸ ਟੂ ਇਹਨਾਂ ਦੀ ਕੁਆਲੀਫਿਕੇਸ਼ਨ ਆ, ਪ੍ਰਾਈਵੇਟ ਜੌਬ ਕਰਦੇ ਨੇ। ਲੜਕੀ ਕੁਆਰੀ, ਤਲਾਕਸ਼ੁਦਾ, ਬ੍ਰਾਹਮਣ ਜਾਂ ਹੋਰ ਕਿਸੇ ਵੀ ਅਪਰ ਕਾਸਟ ਤੋਂ ਹੋਵੇ, ਬੱਚਾ ਨਾ ਹੋਵੇ, ਇਹਨਾਂ ਦੀ ਇੱਛਾ ਜੀ। ਅਗਲਾ ਰਿਸ਼ਤਾ ਨੋਟ ਕਰੋ। ਹਰਸ਼ਿਤ ਸ਼ਰਮਾ, ਇਹ ਵੀ ਮੰਡੀ ਗੋਬਿੰਦਗੜ੍ਹ ਤੋਂ, ਭਰਾ ਨੇ ਦੋਨੇ ਸਕੇ। ਸਤਾਈ ਛੇ ਅਠਾਨਵੇਂ ਡੇਟ ਆਫ ਬਰਥ, ਸੱਤ ਵੱਜ ਕੇ ਬਿਆਲੀ ਮਿੰਟ ਤੇ ਸਵੇਰ ਦਾ ਜਨਮ, ਪੰਜ ਫੁੱਟ ਨੌ ਇੰਚ ਕੱਦ, ਬੀ ਏ ਕੁਆਲੀਫਿਕੇਸ਼ਨ, ਆਪਣਾ ਬਿਜ਼ਨਸ ਆ। ਲੜਕੀ ਗ੍ਰੈਜੂਏਟ ਹੋਵੇ, ਬ੍ਰਾਹਮਣ ਪਰਿਵਾਰ ਤੋਂ ਹੋਵੇ ਜਾਂ ਕਿਸੇ ਵੀ ਅਪਰ ਕਾਸਟ ਤੋਂ ਹੋ ਸਕਦੀ ਆ, ਇਹਨਾਂ ਦੀ ਨੀਡਸ ਆ ਜੀ। ਅਗਲਾ ਰਿਸ਼ਤਾ ਨੋਟ ਕਰੋ। ਇਹ ਹੈਗਾ ਕੈਨੇਡਾ ਤੋਂ। ਨਾਮ ਸਿੰਘ, ਜੱਟ ਸਿੱਖ ਲੜਕਾ, ਧਾਲੀਵਾਲ, ਮੋਗਾ ਏਰੀਆ, ਬਾਰਾਂ ਦਸ ਪਚਾਸੀ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ। ਕੈਨੇਡਾ ਐਡਮਿੰਟਨ ਕੈਲਗਰੀ ਵਿਖੇ ਇਹ ਰਹਿ ਰਹੇ ਨੇ ਵਰਕ ਪਰਮਿਟ ਤੇ। ਫਾਦਰ ਸਾਹਿਬ ਐਕਸਪਾਇਰ ਹੋਏ ਨੇ। ਦੋ ਕਿੱਲੇ ਇਹਨਾਂ ਕੋਲੇ ਅਰਬਨ ਪ੍ਰਾਪਰਟੀ ਆ। ਇਹਨਾਂ ਦੀ ਇਹ looking for good nature, Canada settled P R girl, divorcee without child girl also be acceptable. ਲੜਕੀ ਕੈਨੇਡਾ ਤੋਂ ਹੋਵੇ, ਵਧੀਆ ਸੁਭਾਅ ਹੋਵੇ, ਕੁਆਰੀ ਵੀ ਹੋ ਸਕਦੀ ਆ, ਡਾਈਵੋਰਸੀ ਵੀ ਹੋ ਸਕਦੀ ਆ, ਪੀਆਰ ਹੋਵੇ। ਨੰਬਰ ਇਹਨਾਂ ਦਾ ਵੀ ਸਕਰੀਨ ਤੇ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਜੱਟ ਸਿੱਖ ਲੜਕਾ, ਭੁੱਲਰ ਗੋਤ, ਬਠਿੰਡਾ ਏਰੀਆ, ਉਨੱਤੀ ਨੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਹੀ ਕੈਨੇਡਾ ਵਿਖੇ ਟਰੱਕ ਡਰਾਈਵਰ ਨੇ ਤੇ ਬੀਏ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇੱਕ ਭਰਾ ਮੈਰਿਡ ਆ। Need girl P R work permit from Canada, ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਪਰਿਵਾਰ ਦਾ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਇਹ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਰਾਮਗੜੀਆ ਸਿੱਖ ਲੜਕਾ, ਲੁਧਿਆਣਾ ਏਰੀਆ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਮੈਟ੍ਰਿਕ, ਪ੍ਰਾਈਵੇਟ ਜੌਬ ਕਰਦੇ ਨੇ ਜੀ। ਵੀਹ ਹਜ਼ਾਰ ਰੁਪਏ ਇਹਨਾਂ ਦੀ ਆਮਦਨ ਆ। ਇੱਕ ਇਹਨਾਂ ਦੇ ਛੋਟਾ ਭਰਾ। ਸਿੰਪਲ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਰਾਮਗੜੀਆ ਸਿੱਖ ਲੜਕਾ, ਲੁਧਿਆਣਾ, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ten plus two and computer course, private job ਕਰਦੇ ਨੇ। ਇਹਨਾਂ ਦੀ ਵੀ ਵੀਹ ਹਜ਼ਾਰ ਰੁਪਏ ਆਮਦਨ ਆ ਜੀ। ਘਰੇਲੂ ਲੜਕੀ ਦੀ ਜ਼ਰੂਰਤ ਆ, ਨੋ ਕਾਸਟ ਬਾਰ, ਕੋਈ ਕਾਸਟ ਦੀ ਸੰਬੰਧ ਨਹੀਂ ਹੈਗਾ ਜੀ। ਅਗਲਾ ਰਿਸ਼ਤਾ ਨੋਟ ਕਰੋ। ਇਹ ਵੀ ਇੰਡੀਆ ਤੋਂ ਆ, ਰਾਏਕੋਟ ਤੋਂ, ਡਿਸਟ੍ਰਿਕਟ ਲੁਧਿਆਣਾ, ਨਾਮ ਸਿੰਘ ਰਾਮਗੜੀਆ ਸਿੱਖ ਲੜਕਾ, ਤੇਰਾਂ ਸੱਤ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌ ਇੰਚ ਕੱਦ ਆ, ਖੇਤੀਬਾੜੀ ਕਰਦੇ ਨੇ ਜੀ। ਇਹਨਾਂ ਦਾ ਪਰਿਵਾਰ ਕੈਨੇਡਾ, ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ 'ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ, ਇਹ ਸਾਈਪਰਸ ਤੋਂ ਜੀ। ਨਾਮ ਸਿੰਘ ਜੱਟ ਸਿੱਖ ਲੜਕਾ, ਗੁਰਦਾਸਪੁਰ ਏਰੀਆ, ਗਿਆਰਾਂ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਗ੍ਰੈਜੂਏਟ, ਸਾਈਪਰਸ ਵਰਕ ਪਰਮਿਟ 'ਤੇ ਗਏ ਹੋਏ ਨੇ ਜੀ। ਭੈਣ ਇਹਨਾਂ ਦੀ ਆਸਟ੍ਰੇਲੀਆ, ਪੰਜ ਏਕੜ ਪ੍ਰਾਪਰਟੀ ਆ। ਲੜਕੀ ਵਧੀਆ ਖਾਨਦਾਨ ਤੋਂ ਹੋਵੇ, ਇਹ ਇਹਨਾਂ ਦੀ ਇੱਛਾ ਜੀ। ਇਹਨਾਂ ਦਾ ਵੀ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਹਰਸ਼ ਤਰਖਾਣ ਹਿੰਦੂ ਲੜਕਾ, ਲੁਧਿਆਣੇ ਤੋਂ, ਉੱਨੀ ਦੋ ਦੋ ਹਜ਼ਾਰ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਮੈਟ੍ਰਿਕ ਨੇ ਜੀ। ਇਹ ਲਿਮਟਿਡ ਕੰਪਨੀ ਦੇ ਵਿੱਚ ਬੀ ਐਮ ਸੀ ਵਿੱਚ ਕੰਮ ਕਰਦੇ ਨੇ। ਬਾਈ ਹਜ਼ਾਰ ਰੁਪਈਆ ਪਰ ਮੰਥ ਇਹਨਾਂ ਦੀ ਆਮਦਨ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਜੱਟ ਸਿੱਖ ਲੜਕਾ, ਅੰਮ੍ਰਿਤਧਾਰੀ, ਪਟਿਆਲੇ ਤੋਂ, ਤੀਹ ਬਾਰਾਂ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਬੀ ਏ ਕੀਤੀ ਹੋਈ ਹੈ ਜੀ ਇਹਨਾਂ ਇਹਨਾਂ ਦੀ। ਕੈਨੇਡਾ ਤੋਂ ਬਿਜ਼ਨਸ ਮੈਨੇਜਮੈਂਟ ਦਾ ਕੋਰਸ ਕੀਤਾ ਹੋਇਆ, ਪੀ ਆਰ ਕੈਨੇਡਾ ਨੇ ਇਹ। ਇਹਨਾਂ ਦੇ ਭੈਣ ਜੀ ਨੇ, ਉਹ ਵੀ ਬਾਹਰਲੇ ਦੇਸ਼ ਨੇ। ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਤੋਂ ਰਿਟਾਇਰ ਨੇ। ਪ੍ਰਾਪਰਟੀ ਇਹਨਾਂ ਕੋਲੇ ਸਾਢੇ ਅੱਠ ਏਕੜ ਆ ਅਤੇ ਕੁਝ ਸ਼ਹਿਰੀ ਪ੍ਰਾਪਰਟੀ ਵੀ ਆ। ਪੜ੍ਹੀ ਲਿਖੀ ਚੰਗੇ ਪਰਿਵਾਰ ਤੋਂ, ਜਿਸ ਦਾ ਕੱਦ ਪੰਜ ਫੁੱਟ ਚਾਰ ਇੰਚ ਹੋਵੇ। ਲੜਕੀ ਦੀ ਬੀ ਐਸ ਸੀ ਨਰਸਿੰਗ ਨੂੰ ਪਹਿਲ ਦਿੱਤੀ ਜਾਵੇਗੀ। ਇਹਨਾਂ ਦਾ ਵੀ ਸਕਰੀਨ 'ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਇੰਡੀਆ ਤੋਂ, ਨਾਮ ਸਿੰਘ ਜੱਟ ਸਿੱਖ ਲੜਕਾ, ਚਹਿਲ ਗੋਤ, ਮਾਨਸਾ ਏਰੀਆ, ਉਮਰ ਉਨੱਤੀ ਸਾਲ, ਪੰਜ ਫੁੱਟ ਸੱਤ ਇੰਚ ਕੱਦ, ਐਮ ਏ ਕੀਤੀ ਹੋਈ ਆ, ਪ੍ਰਾਈਵੇਟ ਜੌਬ ਕਰਦੇ ਨੇ। ਭੈਣ ਵਿਆਹੀ ਹੋਈ ਆ, ਘਰ ਵਿੱਚ ਸਿਰਫ ਮਾਂ ਪੁੱਤਰ ਹੀ ਹਨ। ਤਿੰਨ ਏਕੜ ਵਾਹੀਯੋਗ ਜ਼ਮੀਨ, ਪੰਦਰਾਂ ਵਿਸਵੇ ਸ਼ਹਿਰੀ ਪ੍ਰਾਪਰਟੀ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ 'ਤੇ ਚੱਲ ਰਿਹਾ ਨੰਬਰ 'ਤੇ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ, ਨਾਮ ਸਿੰਘ ਜੱਟ ਸਿੱਖ ਲੜਕਾ, ਸੰਧੂ ਗੋਤ, ਅਬੋਹਰ ਤੋਂ। ਇਹਨਾਂ ਦੇ ਘਰ ਵਾਲੀ ਦੀ ਮੌਤ ਹੋ ਚੁੱਕੀ ਹੈ ਜੀ। ਇੱਕ ਲੜਕਾ ਇਹਨਾਂ ਦਾ ਸੋਲਾਂ ਸਾਲ ਦਾ।
ਸਤਾਰਾਂ ਚਾਰ ਅਠਾਸੀ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ ਆ, ਦਸ ਪਲੱਸ ਟੂ ਇਹਨਾਂ ਦੀ ਕੁਆਲੀਫਿਕੇਸ਼ਨ ਆ, ਖੇਤੀਬਾੜੀ ਕਰਦੇ ਨੇ। ਚੌਵੀ ਕਿੱਲੇ ਇਹਨਾਂ ਕੋਲੇ ਜ਼ਮੀਨ ਆ, ਦੋ ਭਰਾ ਨੇ। ਇਹਨਾਂ ਨੂੰ ਜੀਵਨ ਸਾਥਣੀ ਚਾਹੀਦੀ ਹੈ ਜੀ। ਘਰੇਲੂ ਲੜਕੀ, ਵਿਧਵਾ, ਤਲਾਕਸ਼ੁਦਾ ਹੋਵੇ, ਬਿਨਾਂ ਬੱਚੇ ਤੋਂ। ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਗਿੱਲ ਗੋਤ, ਵੈਸ਼ਨੋ, ਲੁਧਿਆਣਾ ਏਰੀਆ, ਉਮਰ ਪੈਂਤੀ ਸਾਲ, ਪੰਜ ਫੁੱਟ ਦਸ ਇੰਚ ਕੱਦ। ਇਹ ਦੁਬਈ ਵਿੱਚ ਕੰਮ ਕਰਦੇ ਨੇ ਜੀ, ਦੋ ਭਰਾ ਨੇ। ਲੜਕੀ ਕੁਆਰੀ ਜਾਂ ਤਲਾਕਸ਼ੁਦਾ ਹੋਵੇ, ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰੋ। ਅਗਲਾ ਰਿਸ਼ਤਾ ਕੈਨੇਡਾ ਤੋਂ। ਨਾਮ ਸਿੰਘ, ਤਰਨਤਾਰਨ ਸਾਹਿਬ, ਜੱਟ ਸਿੱਖ ਲੜਕਾ, ਚਾਰ ਨੌ ਅਠਾਨਵੇਂ ਡੇਟ ਆਫ ਬਰਥ, ਛੇ ਫੁੱਟ ਦੋ ਇੰਚ ਕੱਦ ਆ ਲੜਕੇ ਦਾ। ਬਰੈਂਪਟਨ, ਕੈਨੇਡਾ, ਓਨਟਾਰੀਓ ਵਿਖੇ ਗੈਸ ਰਹਿ ਰਹੇ ਨੇ, ਗੈਸ ਏਜੰਸੀ ਮੈਨੇਜਰ ਨੇ ਉੱਥੇ। ਭੈਣ ਵੀ ਇਹਨਾਂ ਦੇ ਕੈਨੇਡਾ ਨੇ। ਛੇ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਲੜਕੀ ਕੈਨੇਡਾ ਤੋਂ ਪੀਆਰ ਹੋਵੇ, ਕੱਦ ਪੰਜ ਫੁੱਟ ਛੇ ਇੰਚ ਦੇ ਕਰੀਬ ਹੋਵੇ, ਇਹਨਾਂ ਦੀ ਇੱਛਾ ਜੀ। ਅਗਲਾ ਰਿਸ਼ਤਾ ਨੋਟ ਕਰੋ, ਇਹ ਹੈਗਾ ਆਸਟ੍ਰੇਲੀਆ ਤੋਂ। ਨਾਮ ਸਿੰਘ, ਜੱਟ ਸਿੱਖ ਲੜਕਾ, ਮੁਕਤਸਰ ਸਾਹਿਬ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਬੀਟੈਕ ਕੁਆਲੀਫਿਕੇਸ਼ਨ ਦੀ, ਐਡੀਲੇਡ ਵਿੱਚ ਪੀਆਰ ਆਸਟ੍ਰੇਲੀਆ ਨੇ। ਇਹ ਐਡੀਲੇਡ ਵਿੱਚ ਰਹਿ ਰਹੇ ਨੇ, ਪੀਆਰ ਆਸਟ੍ਰੇਲੀਆ ਨੇ। ਪੰਦਰਾਂ ਕਿੱਲੇ ਪ੍ਰਾਪਰਟੀ ਆ, ਦੋ ਭਰਾ ਨੇ। ਲੜਕੀ ਆਸਟ੍ਰੇਲੀਆ ਵਿੱਚ ਹੋਵੇ, ਭਾਵੇਂ ਪੰਜਾਬ ਵਿੱਚ, ਬੀਐਸਸੀ ਨਰਸਿੰਗ ਕੀਤੀ ਹੋਵੇ, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਮੁਕਤਸਰ ਸਾਹਿਬ, ਅਬੋਹਰ, ਮਲੋਟ, ਫਰੀਦਕੋਟ, ਬਠਿੰਡਾ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਇੰਡੀਆ ਤੋਂ। ਨਾਮ ਸਿੰਘ, ਜੱਟ ਸਿੱਖ ਲੜਕਾ, ਇਹ ਲੜਕਾ ਗੁਰਸਿੱਖ ਆ ਜੀ, ਫਤਿਹਗੜ੍ਹ ਸਾਹਿਬ ਏਰੀਆ, ਤੀਹ ਸਾਲ ਉਮਰ ਆ, ਮੈਟ੍ਰਿਕ ਕੀਤੀ ਹੋਈ ਆ, ਟਰਾਂਸਪੋਰਟ ਦਾ ਕੰਮ ਕਰਦੇ ਨੇ। ਤਿੰਨ ਕਿੱਲੇ ਇਹਨਾਂ ਕੋਲੇ ਵਾਹੀਯੋਗ ਜ਼ਮੀਨ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਰਾਮਗੜੀਆ ਸਿੱਖ ਲੜਕਾ, ਲੁਧਿਆਣਾ ਏਰੀਆ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, B C A qualification, private job ਕਰਦੇ ਨੇ। ਮਾਤਾ ਪਿਤਾ ਦਾ ਇਕੱਲਾ ਬੇਟਾ, ਪਿਤਾ ਦਾ ਆਪਣਾ ਕਾਰੋਬਾਰ ਆ, ਰਾਧਾ ਸੁਆਮੀ ਪਰਿਵਾਰ ਆ। ਨੀਡ ਐਜੂਕੇਟਡ ਗਰਲ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਅੰਮ੍ਰਿਤਸਰ ਸਾਹਿਬ, ਛੇ ਪੰਜ ਦੋ ਹਜ਼ਾਰ ਇੱਕ ਡੇਟ ਆਫ ਬਰਥ, ਪੰਜ ਫੁੱਟ ਨੌ ਇੰਚ ਕੱਦ ਆ, ਬੀ ਬੀ ਏ ਕੀਤੀ ਹੋਈ ਆ, ਕੰਪਿਊਟਰ ਐਪਲੀਕੇਸ਼ਨ ਡਿਪਲੋਮਾ ਕੀਤਾ ਹੋਇਆ। ਦੁਬਈ ਵਿੱਚ ਇਹ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ। ਸੱਠ ਹਜ਼ਾਰ ਰੁਪਈਆ ਪਰ ਮੰਥ ਇਹਨਾਂ ਦੀ ਆਮਦਨ ਆ। ਤਿੰਨ ਭੈਣਾਂ ਮੈਰਿਡ ਨੇ, ਇਟਲੀ ਵਿੱਚ ਸੈਟਲਡ ਨੇ। ਨੌ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਹੈ। ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ, ਨਾਮ ਸਿੰਘ, ਜੱਟ ਸਿੱਖ ਲੜਕਾ, ਜਲੰਧਰ ਏਰੀਆ। ਇਹਨਾਂ ਦਾ ਮੈਂ ਪਹਿਲਾਂ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ, ਉਹਦੇ ਹਿਸਾਬ ਨਾਲ ਹੀ ਬੋਲ ਦੇਣਾ। Well settled Canada, basically belong Jalandhar, Canadian citizen, very handsome boy. Date of birth ਸੱਤ ਚੁਰਾਨਵੇਂ, ਹਾਈਟ ਛੇ ਫੁੱਟ, qualification associate degree in computer science and Bachelor of Business Administration from Simon Fraser University, Canada. Topper ਰਹੇ ਨੇ ਜੀ। ਸਰੀ ਦੇ ਵਿੱਚ ਰਹਿੰਦੇ ਨੇ, ਲਿਵ ਇਨ ਸਰੀ। ਜਿਮ ਲਵਰ ਨੇ, ਪੱਗ ਬੰਨ੍ਹਦੇ ਨੇ। Does not drink or no any drugs, ਕੋਈ ਨਸ਼ਾ ਨਹੀਂ ਕਰਦੇ, ਵੈਸ਼ਨੂੰ ਨੇ। ਮਾਤਾ ਪਿਤਾ ਕੋਲ ਇਹਨਾਂ ਦੇ ਸੁਪਰ ਵੀਜ਼ਾ ਇਹਨਾਂ ਦੇ ਮਾਤਾ ਪਿਤਾ ਜੀਆਂ ਕੋਲ। ਦੋ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ, ਵੈਲ ਸੈਟਲਡ ਨੇ। ਐਜੂਕੇਟਡ ਫੈਮਿਲੀ ਹੈ ਜੀ। ਮਦਰ ਗੌਰਮੈਂਟ ਜੌਬ ਤੋਂ ਰਿਟਾਇਰ ਨੇ। ਇਹਨਾਂ ਦੀ ਨੀਡਸ ਕੀ ਆ? Looking for a tall five feet four inch and above. They are looking educated, beautiful, smart and ambitious Jatt Sikh girl from U S A, Canada. ਲੜਕੀ ਯੂ ਐਸ ਏ ਜਾਂ ਕੈਨੇਡਾ ਤੋਂ ਹੋਵੇ, ਪੰਜ ਫੁੱਟ ਚਾਰ ਇੰਚ ਕੱਦ ਹੋਵੇ, ਵਧੀਆ ਖਾਨਦਾਨੀ ਜੱਟ ਸਿੱਖ ਪਰਿਵਾਰ ਨੂੰ ਸੰਬੰਧ ਰੱਖਦੀ ਹੋਵੇ। ਇਹਨਾਂ ਨਾਲ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਸੰਪਰਕ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਕੈਨੇਡਾ ਤੋਂ, ਨਾਮ ਸਿੰਘ, ਜੱਟ ਸਿੱਖ ਲੜਕਾ, ਲੁਧਿਆਣਾ ਏਰੀਆ, ਤੇਈ ਸਾਲ ਉਮਰ, ਪੰਜ ਫੁੱਟ ਅੱਠ ਇੰਚ ਕੱਦ, ਕੈਨੇਡਾ ਵਿੱਚ ਵਰਕ ਪਰਮਿਟ 'ਤੇ ਨੇ। ਇੱਛਾ ਇਹਨਾਂ ਦੀ ਆ girl P R from Canada, work permit ਜਾਂ ਸਟੱਡੀ ਬੇਸ। ਲੜਕੀ ਭਾਵੇਂ ਪੀ ਆਰ ਹੋਵੇ, ਵਰਕ ਪਰਮਿਟ 'ਤੇ ਹੋਵੇ, ਸਟੱਡੀ ਦੇ ਬੇਸ 'ਤੇ ਗਈ ਹੋਵੇ, ਕੈਨੇਡਾ ਤੋਂ ਹੋਵੇ। ਇਹਨਾਂ ਦਾ ਇੱਕ ਭਰਾ, ਉਹ ਵੀ ਕੈਨੇਡਾ ਵਿਖੇ ਆ। ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਰਾਹੁਲ ਰਾਮਪਾਲ, ਲੜਕਾ, ਰਈਆ, ਅੰਮ੍ਰਿਤਸਰ ਸਾਹਿਬ, ਹਿੰਦੂ ਬੁਆਏ, ਕਾਨਵ ਦੋ ਸੱਤ ਸਤਾਨਵੇਂ ਡੇਟ ਆਫ ਬਰਥ, ਚਾਰ ਵੱਜ ਕੇ ਤੀਹ ਮਿੰਟ ਦਾ ਸ਼ਾਮ ਦਾ ਬਰਥ, ਪੰਜ ਫੁੱਟ ਨੌ ਇੰਚ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ, ਆਪਣਾ ਬਿਜ਼ਨਸ ਆ, ਸਿਸਟਰ ਇਹਨਾਂ ਦੇ ਮੈਰਿਡ ਨੇ। ਨੀਡ ਹਾਊਸ ਗਰਲ, ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਇਹ 'ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਇੰਡੀਆ ਤੋਂ। ਨਾਮ ਸਿੰਘ, ਫਰੀਦਕੋਟ ਏਰੀਆ, ਪੰਜ ਫੁੱਟ ਪੰਜ ਅੱਠ ਇਕਾਨਵੇਂ date of birth, ten plus two qualification। ਮਾਤਾ ਪਿਤਾ ਦੀ ਮੌਤ ਹੋ ਗਈ, ਭਰਾ ਉਹਨਾਂ ਦੇ ਪ੍ਰਾਈਵੇਟ ਜੋਬ ਕਰਦੇ ਨੇ, ਢਾਈ ਏਕੜ ਪ੍ਰਾਪਰਟੀ ਆ, ਜੱਟ ਸਿੱਖ ਪਰਿਵਾਰ ਆ ਜੀ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਕੰਬੋਜ ਜਾਟ ਲੜਕਾ ਇਹ ਅਬੋਹਰ ਤੋਂ, ਪੰਜ ਫੁੱਟ ਦਸ ਇੰਚ ਇਹਨਾਂ ਦਾ ਕੱਦ ਆ, ਤਲਾਕ ਹੋਇਆ ਹੈ, ਕੋਈ ਬੱਚਾ ਨਹੀਂ। ਜ਼ਮੀਨ ਇਹਨਾਂ ਕੋਲੇ ਚਾਰ ਕਿੱਲੇ ਆ, ਸਾਰੀ ਵਿੱਚ ਕੀਨੂ ਦਾ ਬਾਗ ਲੱਗਿਆ ਹੋਇਆ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੁਆਰੀ ਜਾਂ ਤਲਾਕਸ਼ੁਦਾ ਹੋਵੇ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਸਿਆਲਕੋਟੀ ਲੜਕੀ, ਮਾਛੀਵਾੜਾ, ਲੁਧਿਆਣਾ, ਉੱਨੀ ਸੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ ਆ ਬੇਟੀ ਦਾ। B S c nursing from Oswal, Ludhiana, one year experience D M C hospital, Ludhiana. ਇਹ ਲੜਕੀ ਦੀ ਬੀਐਸਸੀ ਨਰਸਿੰਗ ਕੀਤੀ ਹੋਈ ਆ ਓਸਵਾਲ ਲੁਧਿਆਣੇ ਤੋਂ, ਇੱਕ ਸਾਲ ਦਾ ਤਜਰਬਾ ਡੀਐਮਸੀ ਲੁਧਿਆਣੇ ਤੋਂ। Need educated and handsome boy from Australia, U S A, Canada, U K ਵਗੈਰਾ, has equal qualification of girl, ਲੜਕੀ ਦੇ ਬਰਾਬਰ ਦੀ ਯੋਗਤਾ ਰੱਖਦਾ ਹੋਵੇ। ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਉਹਨਾਂ ਦੀ ਜੋਬ ਹੋਵੇ ਜਾਂ ਆਪਣਾ ਕੋਈ ਵਧੀਆ ਬਿਜ਼ਨਸ ਹੋਵੇ, ਉਹ ਵੀ ਰਿਸ਼ਤਾ ਵਿਚਾਰਿਆ ਜਾਵੇਗਾ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਗਿੱਲ ਗੋਤ, ਲੁਧਿਆਣਾ ਏਰੀਆ। ਇਹ ਲੜਕੀ ਕੈਨੇਡਾ ਤੋਂ ਆ ਜੀ, ਕੈਨੇਡਾ ਰਹਿੰਦੀ ਆ। ਪੰਜ ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ ਆ। ਇਹ grade twelve with non medical stream, Bachelor of Science non medical, also study general arts and science Canada, P R Canada, now living Edmonton, Alberta. Job ਕੀ ਕਰਦੇ ਨੇ? Now working as second assistant manager at M C Ds. Need looking for smart, good looking, intelligent boy, well educated, prefer to Canada and Malwa area.
Marriage bureau no please. Number screen ਤੇ ਇਹਨਾਂ ਦਾ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਹਿੰਦੂ ਅਰੋੜਾ ਲੜਕਾ, ਫਰੀਦਕੋਟ ਤੋਂ, ਕੈਨੇਡਾ ਸਿਟੀਜ਼ਨ ਆ ਜੀ ਲੜਕਾ ਇਹ। ਅਠਾਰਾਂ ਸੱਤ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ ਆ। ਇਹਨਾਂ ਦੀ ਬੀਟੈਕ ਕੈਨੇਡਾ ਇੰਡੀਆ ਤੋਂ ਕੀਤੀ ਆ। ਮਾਸਟਰ ਡਿਗਰੀ ਇਨਫੋਰਮੇਸ਼ਨ ਟੈਕਨੋਲੋਜੀ ਇਹਨਾਂ ਨੇ ਕੈਨੇਡਾ ਤੋਂ ਕੀਤੀ ਆ। ਆਪਣਾ ਬਿਜ਼ਨਸ ਆ, ਸਰੀ ਵਿੱਚ ਰਹਿੰਦੇ ਨੇ, ਕੈਨੇਡਾ। ਸਿਸਟਰ ਮੈਰਿਡ ਆ, ਸਿਟੀਜ਼ਨ ਕੈਨੇਡਾ ਨੇ। Need Canada P R work permit girl. Screen ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਕੈਨੇਡਾ ਤੋਂ, ਨਾਮ ਜੈਨਿਸ਼, ਜਲੰ ਫਿਲੌਰ ਜਲੰਧਰ ਤੋਂ, ਆਦਿ ਧਰਮੀ ਲੜਕਾ, ਸਾਂਪਲਾ ਗੋਤ, ਬਾਰਾਂ ਦੋ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ, B S C I T India, P R Canada. ਭਰਾ ਇਹਨਾਂ ਦਾ ਉਹ ਵੀ ਪੀਆਰ ਕੈਨੇਡਾ। ਸਿਸਟਰ ਆ ਬੀਡੀਐਸ ਡਾਕਟਰ ਨੇ, ਮੈਰਿਡ ਨੇ। ਫਾਦਰ ਸਾਹਿਬ ਇਹਨਾਂ ਦੇ ਸਟੇਟ ਬੈਂਕ ਆਫ ਇੰਡੀਆ ਤੋਂ ਰਿਟਾਇਰ ਹੋਏ ਨੇ। ਇਹਨਾਂ ਦੀ ਨੀਡਸ ਕੀ ਆ? Girl may be B S C nursing, beautiful girl ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ ਮਹਿਰਾ ਸਿੱਖ ਲੜਕਾ, ਸੰਗਰੂਰ ਏਰੀਆ, ਉੱਨੀ ਸੌ ਉਣਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਰਾਜ ਮਿਸਤਰੀ ਦਾ ਕੰਮ ਕਰਦੇ ਨੇ। ਸਾਰੇ ਭੈਣ ਭਰਾ ਵਿਆਹੇ ਹੋਏ ਨੇ। ਘਰੇਲੂ ਲੜਕੀ ਦੀ ਜ਼ਰੂਰਤ ਹੈ, ਭਾਵੇਂ ਤਲਾਕਸ਼ੁਦਾ ਹੋਵੇ, ਜਾਤੀ ਬੰਧਨ ਕੋਈ ਨਹੀਂ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਇੰਡੀਆ ਤੋਂ ਨਾਮ ਸਿੰਘ ਰਾਮਗੜੀਆ ਸਿੱਖ ਲੜਕਾ, ਫਾਜ਼ਿਲਕਾ ਏਰੀਆ, ਚਾਰ ਦਸ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਆਈਟੀਆਈ ਕੀਤੀ ਹੋਈ ਆ, I T I mechanical, B A diploma in production design ਇਹਨਾਂ ਦੀ ਕੁਆਲੀਫਿਕੇਸ਼ਨ ਆ। ਬਤੌਰ ਪ੍ਰੋਡਕਸ਼ਨ ਡਿਜ਼ਾਈਨਰ ਇਹ ਹਰਿਆਣੇ ਦੇ ਵਿੱਚ ਜੌਬ ਕਰਦੇ ਨੇ। ਪੰਤਾਲੀ ਹਜ਼ਾਰ ਰੁਪਈਆ ਪਰ ਮੰਥ ਇਹਨਾਂ ਦੀ ਆਮਦਨ ਆ। ਭਰਾ ਤੇ ਭੈਣ ਵਿਆਹੇ ਹੋਏ ਨੇ। ਨੀਡ ਐਜੂਕੇਟਡ ਹਾਊਸ ਗਰਲ, ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਹੈਗਾ ਜੀ ਨਿਊਜ਼ੀਲੈਂਡ ਤੋਂ। ਨਾਮ ਕੌਰ, ਜੱਟ ਸਿੱਖ ਗਰਲ, ਔਲਖ ਗੋਤ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ, ਬੀਐਸਸੀ ਨਰਸਿੰਗ ਇਹਨਾਂ ਦੀ ਕੀਤੀ ਹੋਈ ਆ, ਪੀਆਰ ਨਿਊਜ਼ੀਲੈਂਡ ਨੇ। ਮਾਤਾ ਪਿਤਾ ਦੀ ਇਕੱਲੀ ਬੇਟੀ ਆ, ਮਿਡਲ ਕਲਾਸ ਫੈਮਿਲੀ ਆ। Wanted Jatt Sikh boy from uh, only from New Zealand, Australia. P R or citizen, well educated with good job from Majha area. ਲੜਕਾ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਤੋਂ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ ਤੇ ਵਧੀਆ ਜੌਬ ਹੋਵੇ, ਮਾਝਾ ਏਰੀਆ ਨਾਲ ਸੰਬੰਧ ਰੱਖਦਾ ਹੋਵੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਸਿੱਖ ਲੜਕਾ, ਰੰਗੀ ਗੋਤ, ਉੱਨੀ ਇੱਕ ਅਠਾਨਵੇਂ date of birth, M A economics ਇਹਨਾਂ ਦੀ ਕੁਆਲੀਫਿਕੇਸ਼ਨ ਆ। ਅਕਾਊਂਟੈਂਟ ਦਾ ਜੋਬ ਜੋਬ ਕਰਦੇ ਨੇ ਪ੍ਰਾਈਵੇਟ ਇਹ। ਦਸ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਪੜ੍ਹੀ ਲਿਖੀ ਤੇ ਸੁੰਦਰ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰੋ। ਅਗਲਾ ਰਿਸ਼ਤਾ ਹੈਗਾ ਜੀ, ਲੜਕਾ ਹੈਗਾ ਮਲੇਸ਼ੀਆ, ਨਾਮ ਸਿੰਘ ਕੰਬੋ ਸ਼ੀਂਬਾ, ਸਿੱਖ ਲੜਕਾ, ਮੋਗਾ ਏਰੀਆ, ਇੱਕੀ ਅੱਠ ਚੁਰਾਨਵੇਂ date of birth, ten plus two qualification, working in Malaysia। ਸੱਤਰ ਹਜ਼ਾਰ ਰੁਪਏ ਪਰ ਮੰਥ ਇਹਨਾਂ ਦੀ ਆਮਦਨ ਆ। ਪੜ੍ਹੀ ਲਿਖੀ ਲੜਕੀ ਜੋ ਮਲੇਸ਼ੀਆ ਜਾਣਾ ਚਾਹੁੰਦੀ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ ਰਾਮਗੜੀਆ ਸਿੱਖ ਲੜਕੀ, ਪੰਜ ਫੁੱਟ ਤਿੰਨ ਇੰਚ ਕੱਦ, ਛੱਬੀ ਨੌ ਪਚਾਸੀ date of birth, M com ਇਹਨਾਂ ਦੀ ਕੀਤੀ ਹੋਇਆ ਜੀ, ਪੋਸਟ ਗ੍ਰੈਜੂਏਟ ਨੇ, ਡਾਈਵੋਰਸੀ ਲੜਕੀ ਇਹ, ਇੱਕ ਲੜਕਾ ਇਹਨਾਂ ਦੇ ਅੱਠ ਸਾਲ ਦਾ। Need educated N R N R I boy or well settled in India। ਲੜਕਾ ਐਨ ਆਰ ਆਈ ਹੋਵੇ ਜਾਂ ਫਿਰ ਵਧੀਆ ਪਰਿਵਾਰ ਤੋਂ ਇੰਡੀਆ ਤੋਂ ਵੀ ਹੋ ਸਕਦਾ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਇਹ ਲੜਕੀ ਨਵੇਂ ਸ਼ਹਿਰ ਨਾਲ ਸੰਬੰਧ ਰੱਖਦੀ ਆ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਅਰੋੜਾ ਸਿੱਖ ਲੜਕਾ, ਮਾਛੀਵਾੜਾ, ਲੁਧਿਆਣਾ ਏਰੀਆ, ਤਿੰਨ ਦਸ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ ਆ, ਬੀ ਏ ਕੀਤੀ ਹੋਈ ਆ, D pharmacy, B S C, M L T, own medical store and own clinical laboratory ਇਹ ਕੰਮ ਕਰਦੇ ਨੇ। ਚੌਦਾਂ ਲੱਖ ਰੁਪਈਆ ਪ੍ਰਤੀ ਸਾਲ ਇਹਨਾਂ ਦੀ ਆਮਦਨ ਆ। ਫਾਦਰ ਸਾਹਿਬ ਇਹਨਾਂ ਦੇ ਗਵਰਨਮੈਂਟ ਤੋਂ ਰਿਟਾਇਰ ਨੇ। Need educated and beautiful girl ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਇੰਡੀਆ ਤੋਂ। ਨਾਮ ਸਿੰਘ ਜੱਟ ਸਿੱਖ ਲੜਕਾ, ਇਨੋਸੈਂਟਲੀ ਡਾਈਵੋਰਸਡ, ਵੈਸ਼ਨੂੰ ਸੰਘਾ ਗੋਤ, ਛੱਤੀ ਸਾਲ ਉਮਰ, ਪੰਜ ਫੁੱਟ ਦਸ ਇੰਚ ਕੱਦ, ਕੈਨੇਡਾ ਪੀਆਰ ਨੇ ਜੀ ਇਹ। ਭਰਾ ਵੀ ਇਹਨਾਂ ਦਾ ਕੈਨੇਡਾ ਪੀਆਰ ਆ। ਇਹਨਾਂ ਦੀ ਇੱਛਾ ਕੀ ਆ? ਚੰਗੇ ਪਰਿਵਾਰ, ਨੇਕ ਸੁਭਾਅ ਵਾਲੀ, ਪੜ੍ਹੀ ਲਿਖੀ ਅਤੇ ਸੁੰਦਰ ਲੜਕੀ ਦੀ ਜ਼ਰੂਰਤ ਆ। ਲੜਕੀ ਐਨ ਆਰ ਆਈ ਜਾਂ ਮਾਝਾ ਏਰੀਏ ਤੋਂ ਹੋਵੇ। ਮੈਰਿਜ ਬਿਊਰੋ ਵਾਲੇ ਮੁਆਫ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਜੱਟ ਸਿੱਖ ਲੜਕਾ, ਫਰੀਦਕੋਟ ਏਰੀਆ, ਉੱਨੀ ਸੌ ਇਕਾਨਵੇਂ date of birth, ten plus two qualification ਆ। ਪਿਤਾ ਜੀ ਇਹਨਾਂ ਦੇ ਸੁਰਗਵਾਸ ਹੋ ਚੁੱਕੇ ਨੇ। ਇੱਕ ਭਰਾ, ਉਹ ਪ੍ਰਾਈਵੇਟ ਜੌਬ ਕਰਦੇ ਨੇ। ਦੋ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ, ਪੰਜ ਕਿੱਲਿਆਂ ਦੀ ਖੇਤੀ ਕਰਦੇ ਨੇ। ਘਰੇਲੂ ਲੜਕੀ, ਕੁਆਰੀ ਜਾਂ ਤਲਾਕਸ਼ੁਦਾ ਹੋਵੇ, ਜਾਤੀ ਬੰਧਨ ਕੋਈ ਨਹੀਂ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਸਕਰੀਨ ਤੇ ਨੰਬਰ ਚੱਲ ਰਿਹਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮਨੀਸ਼ ਕੁਮਾਰ ਵਰਮਾ, ਸੁਨਿਆਰ ਲੜਕਾ, ਕੰਡਾ ਇਹਨਾਂ ਦਾ ਗੋਤ ਅੰਮ੍ਰਿਤਸਰ ਸਾਹਿਬ, ਕਾਂਡਾ ਗੋਤ ਅੰਮ੍ਰਿਤਸਰ ਸਾਹਿਬ, ਛੱਬੀ ਤਿੰਨ ਨੜਿਨਵੇਂ, ਬਾਰਾਂ ਵੱਜ ਕੇ ਛੱਬੀ ਮਿੰਟ ਦਾ ਸਵੇਰ ਦਾ ਜਨਮ, ਪੰਜ ਫੁੱਟ ਸੱਤ ਇੰਚ ਕੱਦ, as manager chef in Europe, Poland। Poland ਦੇ ਵਿੱਚ ਇਹ ਮੈਨੇਜਰ ਸ਼ੈਫ ਦੇ ਤੌਰ ਤੇ ਕੰਮ ਕਰਦੇ ਨੇ। ਫਾਦਰ ਸਾਹਿਬ ਇਹਨਾਂ ਦਾ, ਉਹਨਾਂ ਦਾ ਆਪਣਾ ਬਿਜ਼ਨਸ ਆ ਸੇਲ ਪਰਚੇਜ ਦਾ, property the. Need educated and beautiful girl। ਇਹਨਾਂ ਦੀ ਇੱਛਾ ਜੀ ਪੜ੍ਹੀ ਲਿਖੀ ਤੇ ਸੁੰਦਰ ਲੜਕੀ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹ 'ਤੇ ਸੰਪਰਕ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਕੋਈ ਵੇਰਵਾ ਵੱਧ ਘੱਟ ਬੋਲਿਆ ਗਿਆ ਹੋਵੇ, ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।